ਸਲਾਮ ਹੈ ਉਸ ਦੁਕਾਨਦਾਰ ਨੂੰ ਜਿਸ ਨੇ ਲੁਟੇਰਿਆਂ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਲੁਟੇਰਿਆਂ ਨੂੰ ਭੱਜਣ ਲਈ ਥਾਂ ਨਾ ਮਿਲੀ। ਆਹ ਤੁਹਾਨੂੰ ਦਿਖਾਉਂਦੇ ਹਾਂ ਨਵਾਂ ਸ਼ਹਿਰ ਇਲਾਕੇ ਦੀਆਂ, ਜਿੱਥੇ ਦੋ ਲੁਟੇਰਿਆਂ ਵੱਲੋਂ ਇੱਕ ਮਨੀ ਐਕਸਚੇਂਜ ਦੀ ਦੁਕਾਨ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਨਕਾਬਪੋਸ਼ ਦੋ ਲੁਟੇਰੇ ਆਏ, ਉਹਨਾਂ ਨੇ ਪਿਸਤੌਲ ਕੱਢ ਕੇ ਉਸਦੇ ਮਾਲਕ ਦੇ ਗਰਦਨ ਰੱਖਣ ਲੱਗਿਆ। ਮਾਲਕ ਨੇ ਕੋਈ ਸੁੱਝਿਆ ਤਾਂ ਉਸਨੇ ਤੁਰੰਤ ਦੇਖਿਆ ਕਿ ਇਹ ਲੁਟੇਰੇ ਨੇ। ਉਹਨਾਂ ਨੂੰ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ, ਲੁਟੇਰੇ ਭੱਜਣ ਵਿੱਚ ਨਹੀਂ ਭਲਾਈ ਸਮਝੀ ਤੇ ਦੌੜ ਗਏ। ਸੀਸੀਟੀਵੀ 'ਚ ਸਾਰਾ ਮਾਮਲਾ ਕੈਦ ਹੋ ਗਿਆ ਹੈ। ਮਾਮਲਾ ਪੁਲਿਸ ਕੋਲ ਪੁੱਜ ਗਿਆ ਹੈ। ਇਸ ਸੰਬੰਧੀ ਪੁਲਿਸ ਲੁਟੇਰਿਆਂ ਦੀ ਭਾਲ ਵਿੱਚ ਲੱਗ ਗਈ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਉਹਦੀ ਪੇਮੈਂਟ ਅੱਖਰ ਉੱਦੇ ਕੱਢਦੇ ਆ, ਪਤਾ ਨਹੀਂ ਕੀ ਕਰਦੇ ਆ।
ਆਹ ਟੋਪੀ ਜਿਹੀ ਪਾਈ ਹੋਆ ਉਹਨਾਂ ਨੇ।
ਆਹੋ, ਟੋਪੀ ਪਾਈ, ਉਹ ਮੂੰਹ ਨਹੀਂ ਨਾ ਦੂਜੇ ਨੇ ਵੀ ਲੁਕੋਇਆ ਵਾ ਮੂੰਹ।
ਇਹ ਹੁਣ ਜੇਬੀ ਚ ਹੱਥ ਪਾਏ, ਇਹ ਉਹ ਆ ਗਏ।
ਇਹ ਆ ਦੇ ਹੁਣ ਆਣਾ, ਇਹ ਆ ਦੇ ਆ ਕੱਢ ਕੇ ਰਿਵਾਲਵਰ ਕੱਢ ਲਿਆ। ਮੈਂ ਦੇਖਿਆ ਨਹੀਂ, ਫਿਰ ਮੈਂ ਪੈ ਗਿਆ। ਫਿਰ ਜਦ ਕੁਰਸੀ ਚੱਕਣ ਲੱਗਾ ਜਾਨੂ ਸਾਰੇ ਦੌੜ ਗਏ, ਉਹ ਗੈਪ ਪੈ ਗਿਆ ਨਾ ਇੰਨਾ ਕੋਈ।
ਬਸ ਇੰਨਾ ਕਹੀਏ।
ਬਸ ਬਰੀਫ ਤਾਂ ਇਹੋ ਹੀ ਸੀਗਾ ਵੀ ਆਏ ਸੀਗੇ ਬਸ ਵੈਸਟਰਨ ਯੂਨੀਅਨ ਕਢਾਉਣ ਦੇ ਬਹਾਨੇ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਰਿਵਾਲਵਰ ਕੱਢਿਆ ਸੀਗਾ।
ਅੱਛਾ ਜੀ। ਓਕੇ ਜੀ।
ਜਦ ਨੂੰ ਫਿਰ ਮੈਂ ਪੈ ਗਿਆ ਖੋਹਣ ਨੂੰ, ਦੌੜ ਗਏ।
ਓਕੇ ਜੀ, ਕੈਮਰੇ ਵੀ ਲੱਗੇ ਹੋਏ ਸੀ ਸਰ ਇੱਥੇ ਆਪਣੇ?
ਕੈਮਰੇ ਲੱਗੇ ਹੋ, ਕੈਮਰੇ ਲੱਗੇ ਹੋ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।